ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ ਜੀ? ਅੱਜ ਆਪਾਂ ਕੱਟਾਂਗੇ ਸਟਰੇਟ ਸਲਵਾਰ, ਸਟੇਟ ਸਲਵਾਰ, ਸਟਰੇਟ ਨਿਕਲ ਗਿਆ ਮੂੰਹ ਤੋਂ, ਸੌਰੀ। ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਕੱਟਾਂਗੇ ਸਟੇਟ ਸਲਵਾਰ। ਇਹ ਇੱਕ ਸਲਵਾਰ ਜਿਹੜੀ ਆ, ਜਿੰਨਾ ਬਣਾਇਆ ਹੋਇਆ ਵੀ ਹਾਏ ਪਤਾ ਨਹੀਂ ਕਿੱਦਾਂ ਦੀ ਹੋਊਗੀ, ਇਹ ਬਹੁਤ ਸੌਖੀ ਆ ਬਣਾਉਣੀ ਤੇ ਕੱਟਣੀ ਵੀ ਬਹੁਤ ਸੌਖੀ ਆ। ਤੇ ਅੱਜ ਆਪਾਂ ਤੁਹਾਨੂੰ ਉਹ ਦਿਖਾਉਂਦੇ ਆ ਵੀ ਮੈਂ ਸਲਵਾਰ ਕਿਸ ਤਰ੍ਹਾਂ ਕਟਿੰਗ ਕਰਦੀ ਆ। ਤੇ ਇਹ ਕੱਪੜਾ ਹੈਗਾ ਜੀ ਸਵਾ ਦੋ ਮੀਟਰ। ਤੇ ਆਪਾਂ ਇਹਨੂੰ ਕੱਪੜੇ ਨੂੰ ਪੁੱਠਾ ਸਿੱਧਾ ਦੇਖ ਕੇ ਪੁੱਠਾ ਪਾਸਾ ਜਿਹੜਾ ਆਪਾਂ ਉੱਪਰਲੇ ਪਾਸੇ ਕਰ ਲਿਆ ਆ ਤੇ ਸਿੱਧਾ ਪਾਸਾ ਅੰਦਰਲੇ ਪਾਸੇ। ਇਹਨੂੰ ਆਪਾਂ ਪਹਿਲਾਂ ਡਬਲ ਫੋਲਡ ਕੀਤਾ ਹੋਇਆ ਪਹਿਲਾਂ ਹੀ ਇਸ ਤਰ੍ਹਾਂ ਕਰਕੇ, ਤੇ ਇਹਨੂੰ ਆਪਾਂ ਫਿਰ ਜਿਹੜਾ ਆ ਇਸ ਤਰ੍ਹਾਂ ਇਹਨੂੰ ਦੂਜੀ ਵਾਰੀ ਆਪਾਂ ਫਿਰ ਇਸ ਤਰ੍ਹਾਂ ਕਰਕੇ ਫੋਲਡ ਜਿਹੜਾ ਆ ਕਰ ਲੈਣਾ ਹੈ। ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਆਪਾਂ ਕਰ ਲਿਆ। ਇਹ ਹੈ ਨਾ ਸਲਵਾਰ, ਮੇਰੇ ਹਿਸਾਬ ਨਾਲ ਵੀ ਪਹਿਲਾਂ ਵੀ ਸਲਵਾਰਾਂ ਹਨਾ ਜਿਹੜੀਆਂ ਆਪਾਂ ਪਹਿਲਾਂ ਜਦੋਂ ਨਹੀਂ ਸੀਗੇ ਕੱਪੜੇ ਆਪਾਂ ਨੂੰ ਸੀਨੇ ਸੂਣੇ ਆਉਂਦੇ, ਐਸੇ ਤਰ੍ਹਾਂ ਰੱਖ ਕੇ ਨਾ ਸਲਵਾਰਾਂ ਜਿਹੜੀਆਂ ਬੀਬੀਆਂ ਸੀਗੀਆਂ ਕੱਟ ਲੈਂਦੀਆਂ ਹੁੰਦੀਆਂ ਸੀਗੀਆਂ। ਪਰ ਹੁਣ ਇਹਨਾਂ ਨੇ ਕਿਸੇ ਨੂੰ ਫਰਸ਼ੀ ਸਲਵਾਰ ਦੇਤਾ ਨਾ, ਕਿਸੇ ਨੂੰ ਬੈਲਟ ਵਾਲੀ ਤੇ ਕੋਈ ਕੁਛ ਤੇ ਕੋਈ ਕੁਛ। ਤੇ ਮੈਂ ਨਾ ਇਸੇ ਤਰ੍ਹਾਂ ਬੈੱਡ ਤੇ ਬਹਿ ਕੇ ਜਿਹੜੇ ਕੱਪੜੇ ਕਈ ਵਾਰੀ ਕੱਟ ਲੈਂਦੀ ਹੁੰਦੀ ਆ। ਤੇ ਹੁਣ ਆਪਾਂ ਕੱਟਾਂਗੇ ਸਟੇਟ ਸਲਵਾਰ। ਜਿਹੜੀ ਮੈਂ ਸਲਵਾਰ ਕੱਟਣ ਲੱਗੀ ਆ, ਇਹਦਾ ਨਾਪ ਹੈਗਾ ਆ ਛੱਤੀ ਇੰਚ ਇਹਦੀ ਲੰਬਾਈ ਆ ਸਲਵਾਰ ਦੀ, ਤਾਂ ਅੱਠ ਇੰਚ ਇਹਦੀ ਆਪਾਂ ਮੋਰੀ ਮੋਰੀ ਰੱਖ ਦੇਣੀ ਆ। ਠੀਕ ਹੈ ਜੀ। ਤੇ ਛੱਤੀ ਤਾਂ ਆਪਾਂ ਵਿੱਚ ਤਿੰਨ ਇੰਚ ਆਪਾਂ ਮਾਈਨਸ ਦੂਜਾ ਪਲੱਸ ਕਰ ਦੇਣਾ ਆ, ਛੱਤੀ ਤੇ ਤਿੰਨ ਉਨਤਾਲੀ, ਉਨਤਾਲੀ ਹੀ ਤਾਂ ਅੱਠ ਇੰਚ ਦੀ ਆਪਾਂ ਬੈਲਟ ਪਾ ਦੇਣੀ ਹੈਗੀ, ਬਾਕੀ ਰਹਿ ਗਿਆ ਇਕੱਤੀ ਇੰਚ। ਠੀਕ ਹੈ ਜੀ। ਤਾਂ ਆਪਾਂ ਇਕੱਤੀ ਇੰਚ ਦਾ ਜਿਹੜਾ ਨਿਸ਼ਾਨ ਆ ਉਹ ਇੱਥੇ ਲਾਵਾਂਗੇ। ਤਿੰਨ ਇੰਚ, ਚਲੋ ਮੈਂ ਸਾਢੇ ਇਕੱਤੀ ਲਾ ਲੈਣੀ, ਕਹਿੰਦੇ ਹੁੰਦੇ ਵਾਧਾ ਘਾਟਾ ਤਾਂ ਥੱਲੇ ਨਿਕਲ ਜਾਊਗਾ, ਜੇ ਵਧੀ ਹੋਊਗੀ ਥੱਲੇ ਨੂੰ ਨਿਕਲ ਜਾਊ, ਕਿਉਂਕਿ ਮੈਂ ਸਲਵਾਰ ਜਿਹੜੀ ਆ ਪਹੁੰਚ ਬਣਾਉਣ ਲੱਗੀ ਉਹਦੀ ਲੰਬਾਈ ਜਿਹੜੀ ਪੂਰੀ ਕਰਦੀ ਹੁੰਦੀ ਆ। ਠੀਕ ਹੈ ਜੀ। ਇਹ ਹੋ ਗਿਆ ਇਕੱਤੀ ਇੰਚ। ਤੇ ਆਪਾਂ ਹੁਣ ਜਿਹੜੇ ਆ ਇਹਨੂੰ ਇਕੱਤੀ ਇੰਚ ਤੇ ਇਹ ਹੋ ਗਿਆ, ਇਸ ਤੋਂ ਉੱਪਰ ਆਪਾਂ ਤਿੰਨ ਇੰਚ ਵਧਾ ਕੇ ਜਿਹੜਾ ਆ ਇੱਕ ਨਿਸ਼ਾਨ ਹੋਰ ਲਾ ਦੇਣਾ ਹੈ। ਠੀਕ ਹੈ ਜੀ। ਇਹ ਆਪਾਂ ਇਕੱਤੀ ਇੰਚ ਤੇ ਨਿਸ਼ਾਨ, ਇਹ ਸਾਰਾ ਕੁੱਲ ਹੋ ਗਿਆ ਪੈਂਤੀ ਇੰਚ। ਠੀਕ ਹੈ ਜੀ। ਆਪਾਂ ਇਧਰਲੀ ਸਾਈਡ ਤੇ ਵੀ ਆਪਾਂ ਪੈਂਤੀ ਇੰਚ ਦਾ ਨਿਸ਼ਾਨ ਜਿਹੜਾ ਲਾ ਦੇਵਾਂਗੇ। ਠੀਕ ਆ।
ਇਹ ਦੇਖ ਲਓ, ਇਹ ਨਿਸ਼ਾਨ ਆਪਾਂ ਲਾਤਾ ਪੈਂਤੀ ਇੰਚ ਤੇ। ਵੈਸੇ ਆਪਾਂ ਨਾ ਜਿਹੜਾ ਲੰਬਾਈ ਆਪਾਂ ਨੂੰ ਇਹਦੀ ਚਾਹੀਦੀ ਹੈਗੀ ਹੈ ਕਟਿੰਗ ਦੀ, ਆਪਾਂ ਨੂੰ ਚਾਹੀਦੀ ਹੈਗੀ ਆ ਬਸ ਆਹ ਇਕੱਤੀ ਸਾਢੇ ਇਕੱਤੀ ਇੰਚ, ਠੀਕ ਹੈ ਜੀ। ਇੱਧਰ ਹੁਣ ਆਪਾਂ ਆਸਣ ਦਾ, ਕੋਈ ਆਸਣ ਕਹਿ ਦਿੰਦਾ ਆ, ਕੋਈ ਝੋਲੀ ਕਹਿ ਦਿੰਦਾ ਆ, ਹਨਾ। ਤੇ ਇਹ ਆਪਾਂ ਜਿਹੜਾ ਆ ਇਸ ਤਰ੍ਹਾਂ ਕਰਕੇ ਇਹਨੂੰ ਦਸ ਇੰਚ ਦਾ ਮੈਂ ਇਹਦਾ ਨਿਸ਼ਾਨ ਦਾ ਜਿਹੜਾ ਆ ਲਾ ਦਿੰਦੀ। ਲਓ ਜੀ, ਦਸ ਇੰਚ ਤੇ ਨਿਸ਼ਾਨ ਲਾਤਾ। ਹੁਣ ਆਪਾਂ ਇੱਥੇ ਪੌਂਚੇ ਦਾ ਨਿਸ਼ਾਨ ਲਾਵਾਂਗੇ। ਮੈਂ ਕੱਪੜੇ ਨੂੰ ਥੋੜ੍ਹਾ ਜਿਹਾ ਉੱਚਾ ਕਰ ਦਿੰਦੀ ਆ ਵੀ ਤਾਂ ਜੋ ਪੂਰਾ ਜਿਹੜਾ ਆ ਦਿਸ ਵੀ ਸਕੇ। ਇੱਥੇ ਆਪਾਂ ਦਸ ਇੰਚ ਦਾ ਨਿਸ਼ਾਨ ਜਿਹੜਾ ਆ ਇਹ ਲਾ ਦਿੰਦੀ ਆ, ਠੀਕ ਹੈ। ਪੌਂਚੇ ਦਾ ਨਿਸ਼ਾਨ ਜਿਹੜਾ ਲਾ ਦਿੰਦੀ ਆ। ਹਜੇ ਵੀ ਜਿਹੜਾ ਆ ਇਹ ਕੈਮਰੇ ਦੇ ਵਿੱਚ ਨਹੀਂ ਦੀਦਾ ਹੈਗਾ, ਮੈਂ ਇਹਨੂੰ ਥੋੜ੍ਹਾ ਜਿਹਾ ਹੋਰ ਤਾਂ ਕਰ ਦਿੰਦੀ। ਲਓ ਜੀ, ਹਾਂਜੀ, ਹੁਣ ਜਿਹੜਾ ਦਿਸਦਾ ਪਿਆ ਹੈ, ਠੀਕ ਹੈ। ਤੋ ਮੈਂ ਸੱਤ ਇੰਚ ਦੀ ਲਾਉਣੀ ਹੈਗੀ ਇਹਨਾਂ ਦੀ ਮੂਹਰੀ, ਤੇ ਆਪਾਂ ਸਾਢੇ ਅੱਠ ਇੰਚ ਜਿਹੜਾ ਆਪਾਂ ਇੱਥੇ ਨਿਸ਼ਾਨ ਲਾ ਦਿੰਦੇ ਆ, ਕਿਉਂਕਿ ਪੌਂਚੇ ਵੀ ਬਣਾਉਣੇ ਆ ਤੇ ਆਪਾਂ ਨੂੰ ਇੰਨਾ ਵਾਧੂ ਰੱਖਣਾ ਹੀ ਚਾਹੀਦਾ ਆ। ਜਦ ਵੀ ਜਿੱਦਾਂ ਕਹਿੰਦੇ ਹੁੰਦੇ ਆ ਵੀ ਕੱਪੜੇ ਵਾਧੂ ਦਾ ਜਿਹੜਾ ਆ ਇਲਾਜ ਹੈਗਾ ਆ, ਪਰ ਘੱਟ ਦਾ ਨਹੀਂ ਹੈਗਾ। ਬਾਅਦ ਵਿੱਚ ਆਪਾਂ ਇਹਦੇ ਨਾਲ ਇਸ ਜਿਹੜੀ ਆਹ ਵਾਲੀ ਆ ਨਿਸ਼ਾਨ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਲਾ ਦੇਣਾ ਹੈਗਾ ਆ। ਇਹ ਜਿਹੜੀ ਆ ਸਲਵਾਰ ਆ, ਆਪਾਂ ਹਿੱਪ ਦਾ ਹੈਗਾ ਆ ਵੀ ਸਾਢੇ ਇੱਕੀ ਬਾਈ ਇਹਨਾਂ, ਯਾਨੀ ਕਿ ਇੰਨੀ ਦੀ ਸਲਵਾਰ ਦੇ ਨਾਲ ਜਿਹੜਾ ਨਾਪ ਆ ਆਪਾਂ ਇਸ ਤਰ੍ਹਾਂ ਕੱਟ ਸਕਦੇ ਆ। ਜੇ ਆਪਾਂ ਜ਼ਿਆਦਾ ਯਾਨੀ ਕਿ ਭਾਰਾ ਸਰੀਰ ਆ, ਆਪਾਂ ਉਹਦੀ ਸਲਵਾਰ ਕੱਟਣੀ ਆ, ਤਾਂ ਆਪਾਂ ਨੂੰ ਇਹ ਲੰਬਾਈ ਜਿਹੜੀ ਆ ਹੋਰ ਵਧਾਉਣੀ ਪਊਗੀ, ਠੀਕ ਆ। ਮੈਂ ਇਸੇ ਤਰ੍ਹਾਂ ਹੀ ਕੱਟਦੀ ਆ, ਮੇਰੇ ਇਸੇ ਤਰ੍ਹਾਂ ਜਿਹੜੇ ਆ ਸਹੀ ਜਿਹੜੀਆਂ ਆ ਜਾਂਦੀਆਂ ਆ। ਲਓ ਜੀ, ਬਸ ਆਹ ਇਹਦਾ ਕੰਮ ਆ, ਕੋਈ ਖਾਸ ਕੰਮ ਨਹੀਂ ਹੈਗਾ। ਤੇ ਇਹਨੂੰ ਆਪਾਂ ਜੇ ਨਿਸ਼ਾਨ ਨਹੀਂ ਇਹਦਾ ਉਹਨਾਂ ਵੀ ਲਾ ਸਕਦੇ, ਇੰਚੀ ਟੇਪ ਨਾਲ ਵੀ ਲਾ ਸਕਦੇ ਆ ਲਾਉਣੀ ਹੋਵੇ ਤਾਂ, ਤੇ ਆਪਾਂ ਪਰ ਇਹਦੇ ਨਾਲ ਲਾਤੀ ਹੈਗੀ ਆ। ਥੋੜਾ ਜਿਹਾ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਕਰ ਦਿੰਦੇ ਆ। ਲਓ ਜੀ, ਠੀਕ ਹੈ। ਲਾਉਣ ਨੂੰ ਆਪਾਂ ਇਹਦੇ ਨਾਲ ਵੀ ਇੰਚੀ ਟੇਪ ਨਾਲ ਵੀ ਲਾ ਸਕਦੇ ਆ, ਐਸੀ ਗੱਲ ਨਹੀਂ ਹੈ। ਥੋੜਾ ਜਿਹਾ ਫਰਕ ਪੈਂਦਾ ਮਾੜਾ ਮੋਟਾ, ਕੋਈ ਖਾਸ ਨਹੀਂ। ਹੱਥ ਨਾਲ ਵੀ ਆਪਾਂ ਇਹਨੂੰ ਗੁਲਾਈ ਦੇ ਸਕਦੇ ਆ। ਆ ਹੁਣ ਜਿਹੜੇ ਆ ਆ ਗਏ ਆ ਇਦਾਂ ਦੇ ਸਕੇਅਰ ਸਕੂਲ ਤਾਂ ਹੁਣ ਆ ਗਏ, ਅੱਗੇ ਨਹੀਂ ਹੁੰਦੇ ਸੀ ਇਹ, ਠੀਕ ਹੈ ਜੀ। ਹੁਣ ਤੁਸੀਂ ਇਹ ਕਹਿਣਾ ਵੀ ਇਹ ਵਾਲਾ ਨਿਸ਼ਾਨ ਕਿਉਂ ਵਧਾ ਕੇ ਲਾਇਆ? ਇਹ ਆਪਾਂ ਇਸ ਕਰਕੇ ਲਾਇਆ ਵੀ ਜੇ ਹੁਣ ਆਪਾਂ ਇੱਥੋਂ ਹੀ ਇਹਦਾ ਨਿਸ਼ਾਨ ਆਪਾਂ ਇਸ ਤਰ੍ਹਾਂ ਲਾ ਲੈਂਦੇ ਤਾਂ ਇਹ ਆਸਣ ਇੰਨਾ, ਯਾਨੀ ਕਿ ਆਪਾਂ ਨੂੰ ਇੱਥੇ ਆਸਣ ਆ ਜਾਣਾ ਸੀ ਤੇ ਇਹ ਸਿਲਾਈ ਜਿਹੜੀ ਆਪਣੀ ਆ ਇਹ ਘੱਟ ਜਾਣੀ ਸੀ। ਹੁਣ ਦੇਖਿਓ, ਇਹ ਸਿਲਾਈ ਵੱਧ ਗਈ ਆ ਗਈ ਆ ਤੇ ਜਿਹੜਾ ਪਿੱਛੋਂ ਪਹੁੰਚਾ ਆ ਉਹ ਨਹੀਂ ਚੱਕ ਹੋਣਾ ਹੈਗਾ। ਤੇ ਹੁਣ ਆਪਾਂ ਜਿਹੜਾ ਆ ਇਹਨੂੰ ਆਪਾਂ ਗਲਾਈ ਦੇ ਵਿੱਚ ਵੀ ਇਸ ਤਰ੍ਹਾਂ ਕਰਕੇ ਵੀ ਆਪਾਂ ਇਹਨੂੰ ਲਾ ਸਕਦੇ ਆ, ਇਸ ਤਰ੍ਹਾਂ ਕਰਕੇ ਵੀ ਲਾ ਸਕਦੇ ਆ, ਤੇ ਜੇ ਤੁਸੀਂ ਇਹਨੂੰ ਮਤਲਬ ਇਸ ਤਰ੍ਹਾਂ ਸਿੱਧਾ ਲਾਉਣਾ ਆ ਤਾਂ ਸਿੱਧਾ ਵੀ ਲਾ ਸਕਦੇ ਆ, ਇਹ ਆਪਣੀ ਮਰਜ਼ੀ ਹੈ, ਠੀਕ ਹੈ। ਇਹਦੇ ਵਿੱਚ ਕੋਈ ਏਡੀ ਗੱਲ ਨਹੀਂ ਹੈਗੀ, ਪਰ ਆਪਾਂ ਇਹਨੂੰ ਹੁਣ ਇਦਾਂ ਸਿੱਧਾ ਹੀ ਲਾ ਲੈਂਦੇ ਆ, ਠੀਕ ਹੈ। ਲਓ, ਇਹਦੇ ਨਾਲ ਕੀ ਹੋਊਗਾ, ਸਲਵਾਰ ਜਿਹੜੀ ਸਾਡੀ ਚੱਕ ਨਹੀਂ ਹੋਣੀ ਹੈਗੀ। ਹੁਣ ਆਪਾਂ ਇੱਥੋਂ ਕਟਾਈ ਜਿਹੜੀ ਆਪਾਂ ਇਹਦੀ ਪਾਉਣੀ ਆ, ਤੇ ਜੇ ਆਪਾਂ ਇੱਥੋਂ ਪਾਉਂਦੇ ਤੇ ਇਹ ਸਿਲਾਈ ਬਹੁਤ ਛੋਟੀ ਰਹਿ ਜਾਣੀ ਸੀ, ਤੇ ਜੇ ਜਿਹੜੀ ਪਹੁੰਚਾ ਆ ਫਿਰ ਇੱਥੋਂ ਚੱਕ ਹੋ ਜਾਣਾ ਸੀ। ਤੇ ਇੱਥੋਂ ਆਪਾਂ ਥੋੜਾ ਜਿਹਾ ਹਜੇ ਅੱਧਾ ਕੁ ਇੰਚ ਦਾ ਹੋਰ ਇੱਥੋਂ ਵੀ ਆਪਾਂ ਕਟਿੰਗ ਕਰ ਦੇਣੀ ਆ ਤਾਂ ਜੋ ਸਿੱਧਾ ਹੋ ਜਾਵੇ ਕੱਪੜਾ। ਬਸ ਜੀ ਆਹੀ ਕਟਾਈ ਹੈ ਸਲਵਾਰ ਦੀ, ਹੋਰ ਕੋਈ ਇਹਦਾ ਕੋਈ ਜ਼ਿਆਦਾ ਝੰਜਟ ਨਹੀਂ ਹੈਗਾ। ਇਹ ਸਲਵਾਰ ਆਪਾਂ ਥੋੜੇ ਕੱਪੜੇ ਵਿੱਚ ਵੀ ਬਣਾ ਸਕਦੇ ਆ। ਜਿੱਦਾਂ ਹੁਣ ਇੱਥੋਂ ਦਾ ਆਪਾਂ ਬੈਲਟ ਕੱਢ ਲੈਣੀ ਆ, ਜੇ ਕੱਪੜਾ ਘੱਟ ਵੀ ਹੁੰਦਾ ਤਾਂ ਆਪਾਂ ਇੱਥੋਂ ਇਹਦੇ ਜੋੜ ਲਾ ਕੇ ਆਪਾਂ ਬੈਲਟ ਜਿਹੜੀ ਆ ਬਣਾ ਸਕਦੇ ਸੀ। ਤੇ ਉਹਨਾਂ ਨੇ ਕਿਹਾ ਸੀ ਵੀ ਮੈਨੂੰ ਪੌਂਚੇ ਚੱਕਵੇਂ ਵਾਲੀ ਸਲਵਾਰ ਹੋਣੀ ਚਾਹੀਦੀ, ਜਿਹੜਾ ਪੌਂਚਾ ਮਤਲਬ ਖੜਾ ਖੜਾ ਰਵੇ। ਤੇ ਮੈਨੂੰ ਸਿੱਧਾ ਨਹੀਂ ਉਹ ਦੱਸ ਸਕੇ ਮੈਨੂੰ, ਪਰ ਉਹਨਾਂ ਦੀ ਸਮਝ ਲੱਗ ਗਈ ਸੀ ਵੀ ਉਹ ਇਸੇ ਚੀਜ਼ ਦੀ ਜਿਹੜੀ ਡਿਮਾਂਡ ਆ ਕਰ ਰਹੇ ਆ। ਹੋਰ ਉਹਨਾਂ ਨੇ ਮੈਨੂੰ ਇਸ ਸਲਵਾਰ ਦੇ ਉੱਤੇ ਡਿਜ਼ਾਈਨ ਕਰਨ ਨੂੰ ਵੀ ਕਿਹਾ ਆ, ਤੇ ਉਹ ਵੀ ਮੈਂ ਕਰੂੰਗੀ ਤੇ ਫਿਰ ਤੁਹਾਨੂੰ ਉਹ ਵੀ ਜ਼ਰੂਰ ਦਿਖਾਉਂਗੀ, ਠੀਕ ਹੈ ਜੀ। ਇਹ ਹੋ ਗਈ ਜੀ ਸਾਡੀ ਸਟਰੇਟ ਸਲਵਾਰ ਦੀ ਕਟਾਈ, ਠੀਕ ਹੈ। ਲਓ ਜੀ, ਮੈਂ ਇਦਾਂ ਲਿਖ ਦਿੰਨੀ ਉੱਤੇ ਸਟਰੇਟ ਸਲਵਾਰ ਦੀ ਕਟਾਈ। ਲਓ ਜੀ, ਠੀਕ ਹੈ। ਤੇ ਤੁਸੀਂ ਮੇਰੀ video ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਨਹੀਂ ਕੀਤਾ ਤਾਂ। ਇਹ ਚੀਜ਼ਾਂ ਜਿਹੜੀਆਂ ਆ, ਚਲੋ ਆਪਾਂ ਜ਼ਰੂਰੀ ਨਹੀਂ ਹੈਗਾ ਵੀ ਲੋਕਾਂ ਦੇ ਕੱਪੜੇ ਸੀਣੇ ਹੁੰਦੇ ਆ, ਆਪਾਂ ਆਪਣੇ ਘਰ ਆਪਣੇ ਵੀ ਸੀਣੇ, ਆਪਣੀਆਂ ਬੱਚੀਆਂ ਦੇ ਵੀ ਸੀਣੇ ਹੁੰਦੇ ਆ, ਤੇ ਇਹ ਚੀਜ਼ਾਂ ਕੰਮ ਆਉਣ ਵਾਲੀਆਂ ਆ, ਤੇ ਕੰਮ ਆਉਣ ਵਾਲੀਆਂ video ਜਿਹੜੀਆਂ ਜ਼ਰੂਰ ਸ਼ੇਅਰ ਕਰ ਦੇਣੀਆਂ ਚਾਹੀਦੀਆਂ ਆ, ਠੀਕ ਹੈ ਜੀ। ਤੇ ਫਿਰ ਬਾਅਦ ਵਿੱਚ ਮੈਂ ਜਿਹੜਾ ਇੱਥੇ ਡਿਜ਼ਾਈਨ ਬਣਾਉਂਗੀ ਉਹਦੀ video ਅਲੱਗ ਤੋਂ ਬਣਾਉਂਗੀ, ਤੇ ਇਹਦੇ ਸਟਿਚਿੰਗ ਜਿਹੜੀ ਮੈਂ ਕਿਸ ਤਰ੍ਹਾਂ ਕੀਤੀ ਮੈਂ ਸਾਰਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਆਪਾਂ ਮਿਲਾਂਗੇ ਕਿਸੇ ਹੋਰ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।